ਮੈਂ ਇੱਥੇ ਕਿੰਨਾ ਕੁ ਔਖਾ ਹੈ ਪਾਣੀ ਚੜਾ ਤਾਂ?
ਬੜੇ ਔਖੇ ਆ, ਪਾਣੀ ਦੇ ਵਿੱਚ ਬੈਠੇ ਆ ਤੇ ਡੰਗਰ ਵਿਚਾਰੇ ਭੁੱਖੇ ਮਰਦੇ ਪਏ ਨੇ। ਅਸੀਂ ਵੀ ਅਹ, ਕੋਈ ਚੀਜ਼ ਨਹੀਂ ਸਾਨੂੰ ਖਾਣ ਨੂੰ ਮਿਲਦੀ ਪਈ। ਭੁੱਖੇ ਭਾਣੇ ਬੈਠੇ ਆ ਇੱਥੇ। ਡੰਗਰ ਉਹ ਮਰੇ ਜਾਂਦੇ ਨੇ, ਵਿੱਚ ਪਾਣੀ ਦੇ ਖੜੇ ਨੇ, ਲੱਕ ਲੱਕ ਗਲ ਗਲ ਜਿੱਦੇ ਚ।
ਹੂੰ ਕੱਲ।
ਸਾਡੀ ਤੇ ਕੋਈ ਵਾਹ ਨਹੀਂ ਹੋਣਾ, ਅਸੀਂ ਤਾਂ ਹੁਣ ਮੌਤ ਦੇ ਮੂੰਹ 'ਚ ਬੈਠੇ ਹਾਂ।
ਠੀਕ ਤੇ ਬਲਦ।
ਅਸੀਂ ਤਾਂ ਵੀ ਕਾਲੂ ਵਾਲੇ ਚ ਬੋਲਣੇ ਆ ਕਿ ਅਸੀਂ ਸਕੂਲ ਦੇ ਵਿੱਚ ਬੈਠੇ ਆ ਤੇ ਮਾਲ ਡੰਗਰ ਦਾ ਤਾਂ ਬੁਰਾ ਹੀ ਹਾਲ ਹੈ ਤੇ ਬਹੁਤ ਮੰਦਾ ਹਾਲ ਹੈ, ਆਪ ਦਾ ਵੀ ਬ- ਬਹੁਤ ਮੰਦਾ ਹਾਲ ਹੈ। ਨਾ ਕੋਲ ਖਾਣ ਪੀਣ ਨੂੰ ਕੋਈ ਸ਼ੈ ਨਹੀਂ ਹੈਗੀ, ਬੇੜੀ ਵੀ ਨਹੀਂ ਜਾਂਦੀ ਆਂਦੀ ਤੇ ਬੜੇ ਔਖੇ ਆ। ਮਾਲ ਡੰਗਰ ਨੂੰ ਪਾਵਣ ਨੂੰ ਵੀ ਕੋਈ ਸ਼ੈ ਨਹੀਂ ਰਹਿ ਗਈ ਤੇ ਬੜੇ ਹੀ ਔਖੇ ਹੀ ਆ, ਜਿੰਨੇ ਹੀ ਆਖੀ ਔਖੇ ਆ। ਪਾਣੀ ਬੜਾ ਵਿੱਚ, ਪਾਣੀ ਦੇ ਲੰਘ ਤੇ ਵੀ ਨਹੀਂ ਗਿਆ ਜਾਂਦਾ, ਨਾ ਤੁਰਾ ਜਾਂਦਾ, ਨਾ ਹੀ ਗਿਆ ਜਾਂਦਾ, ਨਹੀਂ ਗਿਆ ਜਾਂਦਾ ਹੈ।
ਆ ਗਲ ਗਲ ਜਿੱਡਾ ਹੈਗਾ ਪਾਣੀ।
ਚਾਰ ਚਫੇਰੇ ਘਰਾਂ ਦੇ ਪਾਣੀ ਅੰਦਰ ਵੜ ਗਿਆ ਹੈ, ਕੋਠੇ ਪਾਟ ਗਏ ਨੇ, ਕਮਰੇ ਵੀ ਪਾਟੇ ਖੜੇ ਨੇ। ਸਾਈਡਾਂ ਤੇ ਮਣੇ ਮਣੇ ਜ਼ੋਰ ਨਾਲ ਪਾਣੀ ਚੱਲਦਾ ਪਿਆ ਬੜਾ ਤੇਜ਼। ਤੂੰ ਬੋਲ।
ਸਰਕਾਰ ਕੋਲੋਂ ਤਾਂ ਮੰਗ ਇਹੋ ਹੀ ਕਰਨਾ ਚਾਹਣੇ ਆ ਵੀ ਇੱਥੋਂ ਔਖਾ ਹੋ ਗਿਆ ਆਪਾਂ ਨੂੰ ਬਾਹਰ ਕੱਢਣ ਨੂੰ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ ਤਿੰਨ ਦਿਨ ਹੋ ਗਏ। ਪੱਠੇ ਜਿਹੜੇ ਪਾਵੀ ਦੇ ਉਹ ਸਾਰੇ ਰੁੜ ਜਾਂਦੇ ਨੇ। ਮੱਝਾਂ ਕੁਛ ਪਾਣੀ ਚੋਂ ਖਾਂਦੀਆਂ ਨੇ ਤੇ ਕੁਛ ਗ- ਗਾਲ ਦਿੰਦੀਆਂ ਨੇ ਤੇ ਰੁੜ ਜਾਂਦੇ ਨੇ। ਤੇ ਬਾਕੀ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਸਾਡੇ ਤੱਕ ਪਹੁੰਚਣ ਤੇ ਜਿਹੜਾ ਕੋਈ ਚਾਰਾ ਚੂਰਾ ਹੈ ਸਾਨੂੰ ਪਹੁੰਚਾਵਣ। ਇੱਥੇ ਸਾਡਾ ਬੜਾ ਔਖਾ ਹੋਇਆ ਪਿਆ ਹੈ। ਨਾ ਕੋਈ ਬੇੜੀ ਹੈ ਤੇ ਨਾ ਕੋਈ ਇੱਥੋਂ ਲੰਘਣ ਨੂੰ ਥਾਂ ਹੈਗਾ ਵੀ ਪਾਰ ਜਾਵਣ ਨੂੰ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ ਤਿੰਨ ਤਿੰਨ ਦਿਨ ਹੋ ਗਏ ਨੇ।